ਹਲਕਾ ਸਾਹਨੇਵਾਲ ਅਧੀਨ ਪੈਂਦੇ ਪਿੰਡ ਸਾਹਿਬਾਣਾ ਵਿਖੇ ਫੁੱਟਬਾਲ ਦਾ ਟੂਰਨਾਮੈਂਟ ਆਪਣੀਆਂ ਅਮਿੱਟ ਯਾਦਾਂ ਛੱਡਦਾ ਹੋਇਆ ਸਮਾਪਤ ਹੋ ਗਿਆ। ਇਸ ਟੂਰਨਾਮੈਂਟ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਟੂਰਨਾਮੈਂਟ ਵਿੱਚ ਫੁੱਟਬਾਲ ਦੀਆਂ 32 ਟੀਮਾਂ ਐਂਟਰ ਕੀਤੀਆਂ ਗਈਆਂ ਸਨ, ਜਿਸ ਵਿੱਚ ਪਹਿਲਾ ਸਥਾਨ 51,000 ਅਤੇ ਕੱਪ ਭਮੱਦੀ ਦੀ ਟੀਮ ਨੇ ਜਿੱਤਿਆ, ਜਦ ਕਿ ਰਾਮਗੜ੍ਹ ਦੀ ਟੀਮ ਨੇ ਦੂਸਰਾ ਸਥਾਨ ਹਾਸਲ ਕੀਤਾ ਹੈ। ਜ਼ਿਕਰਯੋਗ ਹੈ ਕਿ ਇਹ ਟੂਰਨਾਮੈਂਟ ਸਵਰਗਵਾਸੀ ਰਸਪਾਲ ਸਿੰਘ ਬਿੱਲੂ ਦੀ ਯਾਦ ਵਿੱਚ ਹਰ ਵਾਰ ਇਸੇ ਤਰ੍ਹਾਂ ਕਰਵਾਇਆ ਜਾਂਦਾ ਹੈ, ਜਿਸ ਵਿੱਚ ਫੁੱਟਬਾਲ ਕਲੱਬ ਤੋਂ ਇਲਾਵਾ ਕਬੱਡੀ 40 ਸਾਲਾ ਅਤੇ ਫੁੱਟਬਾਲ 40 ਸਾਲਾ ਦੇ 100 ਮੈਚ ਵੀ ਕਰਵਾਏ ਗਏ ਨੇ। ਸਾਹਨੇਵਾਲ ਤੋਂ ਗੁਰਮੀਤ ਸਿੰਘ ਭਾਮੀਆਂ ਦੀ ਰਿਪੋਰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਸਾਹਿਬਾਣਾ ਵਿਖੇ ਜੋ ਫੁੱਟਬਾਲ ਦਾ ਟੂਰਨਾਮੈਂਟ ਮੇਰਾ ਦਿਲਪ੍ਰੀਤ ਵੀਰ, ਗੋਪੀ ਵੀਰ, ਇੰਦਾ ਵੀਰ ਤੇ ਰਵੀ ਵੀਰ, ਇਹਨਾਂ ਦੇ ਸਹਿਯੋਗ ਤੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਕਰਾਇਆ ਗਿਆ। ਟੂਰਨਾਮੈਂਟ ਤੇ 64 ਟੀਮਾਂ ਐਂਟਰ ਕੀਤੀ ਹੋਈਆਂ, ਜਿਨ੍ਹਾਂ ਵਿੱਚੋਂ ਬਹੁਤ ਹੀ ਵਧੀਆ ਕਈ ਦਿਨ ਰੋਜ਼ ਤੋਂ ਮੈਚ ਚੱਲੇ ਤੇ ਬੜੀ ਸ਼ਾਂਤੀਪੂਰਵਕ ਚੱਲੇ। ਵਧੀਆ ਟੂਰਨਾਮੈਂਟ ਹੋਇਆ, ਜਿਹਦੇ ਵਿੱਚੋਂ ਭਮੱਦੀ ਦੀ ਟੀਮ ਫਸਟ ਰਹੀ ਤੇ ਰਾਮਗੜ੍ਹ ਦੀ ਟੀਮ ਸੈਕੰਡ ਰਹੀ। ਇਹਨਾਂ ਵੀਰਾਂ ਦਾ ਬਹੁਤ ਵਧੀਆ ਉਪਰਾਲਾ, ਜਿਨ੍ਹਾਂ ਨੇ ਇੰਨਾ ਵਧੀਆ ਟੂਰਨਾਮੈਂਟ ਕਰਵਾ ਕੇ ਪਿੰਡ ਦਾ ਨਾਮ ਰੋਸ਼ਨ ਕੀਤਾ। ਅੱਗੋਂ ਵੀ ਮੇਰੇ ਵੀਰ ਇਦਾਂ ਹੀ ਇਸ ਜਿਹੇ ਟੂਰਨਾਮੈਂਟ ਖੇਡੇ ਨਸ਼ਿਆਂ ਦੇ ਵਿਰੁੱਧ ਕਰਾਉਂਦੇ ਰਹਿਣਗੇ ਤੇ ਬਹੁਤ ਵਧੀਆ ਟੂਰਨਾਮੈਂਟ ਹੋਇਆ ਵਾ। ਮੈਂ ਬਹੁਤ ਧੰਨਵਾਦ ਕਰਦਾ ਪੰਚਾਇਤ ਬੰਨੀਓ, ਸਾਰੇ ਨਗਰ ਕੰਨੀਓ, ਵੀਰ ਦਿਲਪ੍ਰੀਤ, ਵੀਰ ਗੋਪੀ, ਵੀਰ ਇੰਦਾ ਤੇ ਰਵੀ ਵੀਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।